ਪਟਿਆਲਾ ਵਿੱਚ ਡੇਂਗੂ ਦਾ ਕਹਿਰ ਦਿਨ ਬ ਦਿਨ ਵੱਧ ਰਿਹਾ ਹੈ। ਡੇਂਗੂ ਦੇ ਕੇਸਾਂ ਵਿੱਚ ਆਏ ਦਿਨ ਹੀ ਵਾਧਾ ਹੋ ਰਿਹਾ ਹੈ। ਹੁਣ ਤੱਕ ਪਟਿਆਲਾ ਵਿੱਚ ਡੇਂਗੂ ਦੇ 426 ਮਾਮਲੇ ਸਾਹਮਣੇ ਆ ਚੁੱਕੇ ਨੇ। ਇਸ ਮਾਮਲੇ ਬਾਰੇ ਸੰਬੰਧਿਤ ਅਧਿਕਾਰੀ ਨੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਦੱਸਿਆ ਹੈ ਕਿ ਤਹਿਸੀਲ ਨਾਭਾ ਦੇ ਵਿੱਚ ਡੇਂਗੂ ਦੇ ਜਿੰਨੇ ਮਾਮਲੇ ਨੇ, ਉਹ ਹੁਣ ਤੱਕ ਦੇ ਡੇਂਗੂ ਦੇ ਸਭ ਤੋਂ ਵੱਧ ਮਾਮਲੇ ਨੇ। ਇਸ ਤੋਂ ਇਲਾਵਾ ਸਰਕਾਰ ਵੱਲੋਂ ਚਲਾਈ ਜਾ ਰਹੀ ਮੁਹਿੰਮ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਤਹਿਤ ਵੀ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਲੋਕਾਂ ਦੇ ਘਰਾਂ ਵਿੱਚ ਜਾ ਕੇ ਉਹਨਾਂ ਨੂੰ ਡੇਂਗੂ ਪ੍ਰਤੀ ਜਾਗਰੂਕਤਾ ਦਿੱਤੀ ਜਾ ਰਹੀ ਹੈ। ਇਸ ਤੋਂ ਬਿਨਾਂ ਡੇਂਗੂ ਦੇ ਲਾਰਵੇ ਵੀ ਨਸ਼ਟ ਕੀਤੇ ਜਾ ਰਹੇ ਨੇ। ਇਸ ਦੇ ਨਾਲ ਹੀ ਲੋਕਾਂ ਨੂੰ ਸਾਫ਼ ਸਫਾਈ ਰੱਖਣ ਦੀ ਵੀ ਅਪੀਲ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਪਟਿਆਲਾ ਦੇ ਵੱਖ-ਵੱਖ ਹਸਪਤਾਲਾਂ ਦੇ ਵਿੱਚ ਡੇਂਗੂ ਦੇ ਸਪੈਸ਼ਲ ਵਾਰਡ ਵੀ ਤਿਆਰ ਕੀਤੇ ਜਾ ਰਹੇ ਨੇ। News desk report, Janhetaishi.
Sir, Patiala 'ਚ ਕਿੰਨੇ ਕੁ ਡੇਂਗੂ ਦੇ ਕੇਸ ਆਏ?
ਪਟਿਆਲਾ 'ਚ ਜੀ ਹੁਣ ਤੱਕ 426 ਡੇਂਗੂ ਦੇ ਕੇਸ ਰਿਪੋਰਟ ਹੋ ਚੁੱਕੇ ਹਨ।
ਸਰ, ਕਿ ਹਲਕਿਆਂ ਦੀ ਵਾਈਜ਼ ਗੱਲ ਕੀਤੀ ਜਾਵੇ ਕਿ ਹਲਕੇ 'ਚ ਕਿਹੜੇ ਕਿੰਨੇ ਕਿੰਨੇ ਕੇਸ ਆਏ?
ਸਭ ਤੋਂ ਜ਼ਿਆਦਾ ਸਾਡਾ ਜਿਹੜਾ ਨਾਭਾ ਤਹਿਸੀਲ ਦਾ ਏਰੀਆ ਉਹ ਪ੍ਰਭਾਵਿਤ ਰਹਿ ਰਿਹਾ। ਨਾਭਾ ਸ਼ਹਿਰ ਦੇ ਵਿੱਚ 126 ਕੇਸ ਅਤੇ ਨਾਲ ਦੇ ਜਿਹੜੇ ਪੇਂਡੂ ਇਲਾਕੇ 'ਚ 77 ਕੇਸ ਉਹਨਾਂ ਥਾਵਾਂ 'ਤੇ ਆਏ ਹੋਏ ਨੇ। 200 ਪਲੱਸ ਮਤਲਬ ਸਿਰਫ ਨਾਭਾ ਤਹਿਸੀਲ ਦੇ ਵਿੱਚ ਹੀ ਰਿਪੋਰਟ ਹੋ ਰਹੇ ਨੇ। ਬਾਕੀ ਉਸ ਤੋਂ ਇਲਾਵਾ ਪਟਿਆਲਾ ਸ਼ਹਿਰੀ ਇਲਾਕੇ ਦੇ ਵਿੱਚ ਪਹਿਲਾਂ ਜਿਹੜੇ ਕੇਸਿਸ ਆਏ ਸੀਗੇ, ਉਹਨਾਂ 'ਚ ਕੰਟਰੋਲ ਐਕਟੀਵਿਟੀਜ਼ ਕੀਤੀਆਂ ਜਾ ਰਹੀਆਂ। ਹੁਣ ਥੋੜ੍ਹੀ ਠੱਲ ਪੈ ਰਹੀ ਹੈ ਕਿ ਹੁਣ ਕੇਸਿਸ 'ਚ ਗਿਰਾਵਟ ਆ ਰਹੀ ਹੈ।
ਦੱਸੋ, ਕੋਈ ਸੀਰੀਅਸ ਕੇਸ ਕੋਈ ਪਟਿਆਲਾ ਜ਼ਿਲ੍ਹੇ ਦੇ ਵਿੱਚ ਸੀਰੀਅਸ?
ਨਹੀਂ ਜੀ, ਹਾਲੇ ਤੱਕ ਤਾਂ ਦਾਖਲੇ ਘਟੇ ਨੇ। ਹੁਣ ਸਾਨੂੰ ਜਿਹੜਾ ਟਰੈਂਡ ਆ ਰਿਹਾ, ਪੋਜ਼ੀਟਿਵ ਸ਼ੋਅ ਹੋ ਰਿਹਾ ਕਿ ਐਡਮਿਸ਼ਨਸ ਵੀ ਕਮੀ ਹੈ, OPD ਦੇ ਵਿੱਚ ਵੀ ਬੁਖਾਰ ਦੇ ਕੇਸਿਸ 'ਚ ਕਮੀ ਦੇਖਣ ਨੂੰ ਮਿਲ ਰਹੀ ਹੈ।
ਵੈਸੇ ਇਲਾਜ ਨੂੰ ਲੈ ਕੇ ਕੀ ਬੰਦੋਬਸਤ ਕੀਤੇ ਗਏ ਨੇ?
ਇਲਾਜ ਸੰਬੰਧੀ ਪਹਿਲਾਂ ਤੋਂ ਹੀ ਤਿਆਰੀਆਂ ਕੀਤੀਆਂ ਗਈਆਂ ਸੀ, ਕਿਉਂਕਿ ਉਹਦੇ ਬਾਰੇ ਦੱਸਿਆ ਵੀ ਜਾ ਰਿਹਾ ਸੀ ਅਤੇ 84 ਬੈੱਡ ਦੇ ਅਸੀਂ ਸਪੈਸ਼ਲ ਵਾਰਡ ਦੇ ਡੇਂਗੂ ਵਾਰਡ ਤਿਆਰ ਕੀਤੇ ਸੀਗੇ ਅਲੱਗ ਅਲੱਗ ਹਸਪਤਾਲਾਂ ਦੇ ਵਿੱਚ। ਉਹਨਾਂ 'ਚ ਸਾਡੇ ਦਾਖਲੇ ਮੈਕਸੀਮਮ ਇੱਕ ਦਿਨ ਦੇ ਵਿੱਚ 17 ਹੀ ਰਹੇ ਨੇ ਅਤੇ ਇਹ ਅੱਜ ਦੀ ਡੇਟ ਵਿੱਚ 4 ਮਰੀਜ਼ ਸਾਡੇ ਕੋਲ ਦਾਖਲ ਨੇ।
ਔਰ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਵੀ ਲਾਰਵੇ ਨੂੰ ਨਸ਼ਟ ਕਰਨ ਲਈ ਕਿੰਨੀ ਕੁ ਜਿਹੜੀ ਹੈਗੀ ਹੈ ਤੁਸੀਂ ਚਲਾਈ ਗਈ ਸੀ, ਮੁਹਿੰਮ ਚਲਾਈ ਗਈ ਸੀ?
ਅਸੀਂ ਹਫ਼ਤਾਵਾਰੀ ਰਿਪੋਰਟ ਦੇ ਰਹੇ ਹਾਂ ਇਹ ਸਾਰੀ ਮੁਹਿੰਮ ਦੀ। ਹਰ ਸ਼ੁੱਕਰਵਾਰ ਨੂੰ ਜਿਹੜਾ ਵੀ ਹਫ਼ਤੇ ਦੇ ਕੰਮ ਕੀਤਾ ਜਾਂਦਾ, ਉਹਦੀ ਮੀਡੀਆ ਵਿੱਚ ਵੀ ਰਿਪੋਰਟ ਦਿੱਤੀ ਜਾਂਦੀ ਹੈ ਅਤੇ ਇਸ ਤੱਕ ਇਹ ਜਿਹੜੀ ਅੱਜ ਦੀ ਡੇਟ ਤੱਕ ਅਸੀਂ 9,65,431 ਘਰਾਂ ਦੇ ਵਿੱਚ ਜਾ ਕੇ ਚੈਕਿੰਗ ਕੀਤੀ ਹੈ। ਉਹਨਾਂ 'ਚ 9500 ਤੋਂ 9536 ਥਾਵਾਂ 'ਤੇ ਲਾਰਵਾ ਨਸ਼ਟ ਕਰਵਾਇਆ।
ਡਾਕਟਰ ਸਾਹਿਬ, ਜਿਹਨਾਂ ਨੂੰ ਡੇਂਗੂ ਹੋ ਜਾਂਦਾ, ਡਰ ਦਾ ਮਾਹੌਲ ਬੜਾ ਪੈ ਜਾਂਦਾ। ਤੁਸੀਂ ਆਪਣੇ ਵੱਲੋਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕਿ ਇਲਾਜ ਹੋ ਗਿਆ ਹੈ ਡੇਂਗੂ?
ਹਾਂ, ਡੇਂਗੀ ਦੇਖੋ ਇੱਕ ਵਾਇਰਲ ਬੁਖਾਰ ਹੈ ਜਿਹੜਾ ਕਿ 5 ਜਾਂ 6 ਦਿਨ ਦਾ ਮਤਲਬ 'ਤੇ ਦਿੱਕਤ ਕਰਦਾ ਮਰੀਜ਼ ਨੂੰ। ਉਹਦੇ ਸ਼ੁਰੂਆਤੀ ਤੌਰ 'ਤੇ ਬੁਖਾਰ ਆਉਂਦਾ, ਉਸ ਤੋਂ ਬਾਅਦ ਬਦਨ ਦਰਦ, ਬਾਡੀ ਐਕਸ ਜਿਹੜੀ ਸਿਰ ਦਰਦ ਅਤੇ ਕੋਈ, ਲੇਕਿਨ 5% ਕੇਸਿਸ ਦੇ ਵਿੱਚ ਕੰਪਲੀਕੇਸ਼ਨਸ ਆ ਸਕਦੀਆਂ। ਕੰਪਲੀਕੇਸ਼ਨ ਦੇ ਰੂਪ ਦੇ ਵਿੱਚ ਉਹਨਾਂ ਨੂੰ BP ਘੱਟ ਜਾਣਾ, ਚੱਕਰ ਆਉਣੇ, ਪੇਟ 'ਚ ਅਚਾਨਕ ਤੇਜ਼ ਦਰਦ ਸ਼ੁਰੂ ਹੋ ਜਾਣਾ ਜਾਂ ਬਲੀਡਿੰਗ ਹੋ ਜਾਣੀ ਜਾਂ ਫਿਰ ਇੱਕਦਮ ਬਲੱਡ ਪ੍ਰੈਸ਼ਰ ਘਟਣ ਤੋਂ ਬਾਅਦ ਜਿਹੜਾ ਡੇਂਗੂ ਸ਼ੌਕ ਸਿੰਡਰੋਮ, ਜਿਹਦੇ ਨਾਲ ਡੈਥ ਹੋ ਜਾਂਦੀ ਹੈ, ਅਜਿਹਾ ਐਪੀਸੋਡ ਹੋ ਜਾਣਾ, ਇਹ ਚੀਜ਼ ਪੋਸੀਬਲ ਹੈਗੀ ਹੈ। ਸੋ ਉਸ ਨੂੰ ਧਿਆਨ ਰੱਖਣ ਦੀ ਲੋੜ ਹੈਗੀ ਹੈ, ਕਿਉਂਕਿ ਸਾਡੇ ਲਈ ਹਰ ਇੱਕ ਜਾਨ ਕੀਮਤੀ ਹੈ। ਅਸੀਂ ਮਰੀਜ਼ ਨੂੰ ਦੱਸਦੇ ਹਾਂ ਕਿ ਜਦੋਂ ਵੀ ਕੋਈ ਡੇਂਗੀ ਪੋਜ਼ੀਟਿਵ ਨਿਕਲ ਰਿਹਾ, ਉਹਦੇ ਕੁਝ ਖਤਰੇ ਦੇ ਚਿੰਨ੍ਹ ਉਹਨੂੰ ਜ਼ਰੂਰ ਦੱਸੇ ਜਾਂਦੇ ਹਨ, ਜਿਨ੍ਹਾਂ 'ਚ ਇਹ ਚੀਜ਼ ਦਾ ਧਿਆਨ ਰੱਖਿਆ ਜਾਵੇ ਕਿ ਪਿਸ਼ਾਬ ਠੀਕ ਆਉਂਦਾ ਰਹੇ, ਮਰੀਜ਼ ਦੀ ਓਰਲ ਇਨਟੇਕ ਅੱਛੀ ਰਹੇ, ਉਹਨੂੰ ਵੋਮਟਿੰਗ ਤਾਂ ਜ਼ਿਆਦਾ ਨਹੀਂ ਆ ਰਹੀਆਂ। ਅਗਰ ਵੋਮਟਿੰਗ ਆ ਰਹੀਆਂ ਤਾਂ ਉਲਟੀਆਂ ਆ ਰਹੀਆਂ ਤਾਂ ਉਹਨੂੰ ਦਾਖਲ ਕੀਤਾ ਜਾਵੇ ਤਾਂ ਜੋ ਉਹਦੀ ਆਈਵੀ ਡਰਿਪ ਲਗਾ ਕੇ ਉਸਨੂੰ ਠੀਕ ਕੀਤਾ ਜਾ ਸਕੇ।